ਜਿਹਦੀ ਗਰਾਊਂਡ 'ਚ ਡਿਊਟੀ ਉਹ ਰੱਖ ਲਈ ਭਾਈ, ਬਾਕੀ ਬਾਹਰ ਕੱਢ ਦੀਂ। ਵੀਰ ਬਣ ਕੇ ਸਤਿਕਾਰ ਸਾਹਿਤ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ।
ਇੱਕ ਬੇਨਤੀ ਹੈ, ਇੱਕ ਟੀਮ ਦੇ ਨਾਲ ਇੱਕ ਹੀ ਬਈ ਰਵੇਗਾ, ਚਾਹੇ ਉਹ ਕੋਚ ਤੌਰ ਤੇ ਰਹਿ ਪਏ, ਚਾਹੇ ਉਹ ਸਪੇਅਰ ਖਿਡਾਰੀ ਦੇ ਤੌਰ ਤੇ ਰਹਿ ਪਏ। ਪਲੀਜ਼ ਕਿਰਪਾ ਕਰਕੇ। ਲਓ ਪਹਿਲੀ ਰੇਡ ਆ, ਗੁਰਪ੍ਰੀਤ ਆ ਗਿਆ ਹੈ ਵਰੇ ਸਾਹਿਬ ਦੀ ਧਰਤੀ ਦਾ, ਗੋਬਿੰਦਪੁਰੇ ਦੇ ਵੱਲੋਂ ਮੁੰਡਾ ਘਰਾਚੋਂ ਦੇ ਵਿਹੜੇ, ਆਓ ਘਰਾਚੋਂ ਦੇ ਵਿਹੜੇ ਆਓ ਜਾਂਦਾ। ਪਹਿਲਾ 1.5 ਪੁਆਇੰਟ ਜਿਹੜਾ ਹੈ ਇਸ ਸਮੇਂ ਗੁਰਪ੍ਰੀਤ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਅਗਲੀ ਰੇਡ ਹੁਣ ਕਹਿੰਦੇ ਸ਼ੈਂਟੀ ਘਰਾਚੋਂ ਵਾਲਾ, ਖੇਡਿਆ ਇੰਗਲੈਂਡ ਦੇ ਮੈਦਾਨਾਂ ਦੇ ਵਿੱਚ, ਚਰਚੇ ਹੋਏ ਆ ਕਹਿੰਦੇ ਹੇਜ ਕਬੱਡੀ ਕਲੱਬ ਦੇ ਲਈ। 14 ਤਰੀਕ ਹੈ, ਭਿੰਡਰਾਂ ਵਾਲਾ ਬਲਜਿੰਦਰਾ ਸਦੇ ਦਿੰਦਾ।
ਆਓ ਕਹਿੰਦੇ ਬਲਜਿੰਦਰਾ ਭਿੰਡਰ ਸਾਡਾ ਸੱਦੇ ਦੇ ਰਿਹਾ ਘਰਾਚੋਂ ਵਾਲਿਆ, ਪਾ ਦੇ ਅੱਗੇ ਨੌਜਵਾਨ। ਆਓ ਚੱਕ ਸਾਪੂ ਵਾਲਾ ਉਡੀਕਦਾ, ਵਿਕਾਸ ਉਡੀਕਦਾ ਮੇਰੇ ਮਿੱਤਰੋ। ਚਾਰ ਮੱਲ ਨੇ, ਗੋਬਿੰਦਪੁਰੇ ਦੀ ਟੀਮ ਹੈ। ਆਓ ਘਰਾਚੋਂ ਵਾਲਾ ਲੱਗਾ, ਆਓ ਕਹਿੰਦੇ ਗੱਭਰੂ ਸੋਹਣ ਸੋਹਣ ਸੋਹਣ, ਆਓ ਸਾਹਮਣੇ, ਆਓ ਨੰਬਰ ਦਾ ਧਾਵੀ ਦਾ ਗੋਬਿੰਦਪੁਰੀਆ। ਓਏ ਨੱਚ ਨੁੱਚ ਲਾ ਜੱਟਾ, ਆ ਥਾਪੇ ਥੂਪੇ ਮਾਰ ਲਾ, ਆ ਦੁਨੀਆ ਦਾ ਦਿਲ ਖੁਸ਼ ਕਰੀਏ। ਆਓ ਚਾਰ ਮੱਲ ਤਿਆਰ ਬਰ ਤਿਆਰ ਹੈ, ਘਰਾਚੋਂ ਦੀ ਧਰਤੀ ਹੈ ਮੇਰੇ ਮਿੱਤਰੋ। ਕੋਟਲੀ ਵਾਲਾ ਜੱਟ ਤਿਆਰ ਹੈ। ਆਓ ਟੱਕਰ, ਆਓ ਟੱਕਰ, ਆਓ ਜੀਤ ਏ ਸਾਹਮਣੇ। ਕਬੱਡੀ, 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 ਕਬੱਡੀ। ਆਓ ਜੀਤ, ਆ ਮਾਲਾਂ ਦੇ ਜੀਤ।
ਆਓ ਗੋਬਿੰਦਪੁਰੇ ਵਾਲਾ, ਗੋਬਿੰਦਪੁਰੇ ਵਾਲਾ, ਪਰ ਇਸ ਸਮੇਂ ਆਓ ਵੇਖਾਂਗੇ ਰੇਡ ਪੈ ਗਈ, ਵੇਖੋ ਰਵੀ, ਤੇ ਦੂਜੇ ਪਾਸੇ ਵਿਕਾਸ। ਆਓ ਵੇਖੋ ਵਿਕਾਸ, ਮੁੰਡਾ ਕਹਿੰਦੇ ਗੁੱਟ ਫੜ ਕੇ ਖੜ੍ਹ ਗਿਆ, ਬਾਂਹ ਘੁੱਟ ਕੇ ਫੜ ਲਈ ਵੇ, ਹਲੇ ਸਾਡੀ ਉਮਰ ਨਿਆਣੀ, ਮੈਂ ਸੁਣਿਆ ਮੇਲੇ ਚੋਂ ਵਿਛੜ ਗਏ ਕਈ ਰੂਹਾਂ ਦੇ ਹਾਣੀ, ਇਹ ਦਰਦ ਵਿਛੋੜੇ ਦੇ ਸਾਥੋਂ ਹੋਰ ਨਹੀਂ ਜਾਣੇ ਝੇਲੇ, ਇੱਥੇ ਹੋਣ ਸਬੱਬੀ ਵੇ ਸੋਹਣਿਆ ਵਿਛੜ ਗਿਆਂ ਦੇ ਮੇਲੇ।
ਸੋਹਣਿਆ ਵਿਛੜ ਗਿਆਂ ਦੇ ਮੇਲੇ। ਚਾਰ ਮੱਲ ਤਿਆਰ ਹੈ, ਕੋਟਲੀ ਵਾਲਾ ਜੀਤ ਤਿਆਰ ਹੈ ਔਰਲੀ ਕੰਨੀ ਦੇ ਉੱਪਰ। ਆਓ ਕਹਿੰਦੇ ਵਿਕਾਸ ਮਕਲੋਡੇ ਵਾਲਾ ਤਿਆਰ ਹੈ ਤੇ ਨਾਲ ਇੱਧਰ ਕਹਿੰਦੇ ਘਰਾਚੋਂ ਵਾਲਾ ਵੀ ਢੇਰੀਆਂ ਤੇ ਆ ਗਿਆ ਵਿਕਾਸ ਮਕਲੋਡਾ। ਆ ਬਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ, ਦੁਨੀਆ ਦਾ ਮਹਾਨ ਖਿਡਾਰੀ ਆਉਣ ਵਾਲੇ ਟਾਈਮ ਦਾ। ਪੱਟ ਵੇਖ ਕੇ ਮਾਂ ਨੂੰ ਪੁੱਤ ਕਹਿੰਦਾ ਕਿ ਮਾਂ ਮੈਨੂੰ ਲੋਕੀ ਭਲਵਾਨ ਕਹਿੰਦੇ। ਆਓ ਸਾਹਮਣੇ ਜਿੱਦਾਂ ਦਾ ਮੈਚ ਆ ਵੱਡੇ ਬਾਈ, ਗੱਲ 11 ਤੋਂ ਤਾਂਹ ਜਾਵੇ ਗੱਲ ਫੇਰ ਬਣਦੀ ਐ, ਉਹ ਗੱਲ ਫੇਰ ਬਣਦੀ ਐ। ਔਖੇ ਜੱਫੇ ਪੈਂਦੇ ਆ ਕਬੱਡੀ ਵਾਲੇ ਮੱਲਾਂ ਨੂੰ। ਆ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ।
ਥੋੜ੍ਹਾ ਚਿਰ ਠਹਿਰ ਜਾ, ਬਣਾ ਕੇ ਹਟਾਂਗੇ। ਓਏ ਜਿਹੜੇ ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ, ਥੋੜ੍ਹਾ ਟਾਈਮ ਠਹਿਰ ਜਾ, ਬਣਾ ਕੇ ਹਟਾਂਗੇ। ਜਿਹੜੇ ਜਿਹੜੇ ਕਹਿੰਦੇ ਗੱਲ ਨਹੀਂ ਬਣੀ, ਗੱਲ ਤੇ ਬਣੀ ਪਈ ਐ। ਆਹ ਸਿਰੇ ਦੀਆਂ ਟੀਮਾਂ ਬਰਾਬਰ ਦੇ ਮੱਲ ਟੱਕਰੇ ਹੋਏ ਆ। ਧਰਤੀ ਬਡਬਰ ਦੀ ਮੇਰੇ ਪੰਜਾਬੀ ਵੀਰਿਓ, ਇਹ ਵੇਖੋ ਸਾਹਮਣੇ ਵਿਕਾਸ ਤੇ ਗੁਰਪ੍ਰੀਤ, ਆਹ ਨਹੀਂ ਰੀਸਾਂ ਲਾ ਕੇ ਮਾਰਿਆ।
ਓਏ ਸਿੱਧਾ ਕਹਿੰਦੇ ਐ ਸਿੱਟਿਆ ਜਿਵੇਂ ਬੋਹੜ ਤੋਂ ਬਿੱਲਾ ਡਿੱਗਦਾ। ਆਓ ਤਗੜਾ ਮੈਚ ਅੱਜ ਦੇ ਦਿਨ ਦਾ। ਓਏ ਬਗਾਨੇ ਪੁੱਤ ਵੱਡੇ ਬਾਈ ਐਂ ਹੀ ਕਰਦੇ ਹੁੰਦੇ ਆ, ਜਦੋਂ ਆਪਣੀ ਆਈ ਤੇ ਆ ਜਾਣਾ ਐਂ ਹੀ ਕਰਦੇ ਹੁੰਦੇ ਆ। ਇਹ ਕਬੱਡੀ ਆ ਵਿਕਾਸ, ਇਹ ਕਬੱਡੀ ਆ ਘਰਾਚੋਂ ਵਾਲਾ। ਆਓ ਸਾਹਮਣੇ ਕਹਿੰਦੇ ਗੌਰਵ ਚੀਮੇ ਦਾ ਯਾਰ, ਆਓ ਫੰਜਰ ਕੋਚ ਹੋਰਾਂ ਦਾ ਯਾਰ, ਸਾਹਮਣੇ ਕਬੱਡੀ ਪੈ ਰਹੀ ਆ। ਇੱਧਰ ਵੀ ਵਿਕਾਸ ਆ, ਉਧਰ ਕਹਿੰਦੇ ਛੋਟਾ ਸੋਹਣਾ ਮੇਰੇ ਮਿੱਤਰੋ। ਲੈ ਵੀ ਗੋਬਿੰਦਪੁਰੀਆ, ਪਤਾ ਲੱਗੇ ਅੱਜ ਘਰ ਦਾ ਮੇਲਾ ਚੱਲਦਾ ਸੋਹਣਿਆ, ਘਰ ਦਾ ਮੇਲਾ ਚੱਲਦਾ ਸੋਹਣਿਆ, ਘਰ ਦਾ ਮੇਲਾ ਚੱਲਦਾ ਸੋਹਣਿਆ। ਚਾਰ ਮੱਲ ਤਿਆਰ ਨੇ, ਹੁਣ ਦੇਖਾਂਗੇ ਚੌਹਾਂ ਦੇ ਵਿੱਚੋਂ ਕੌਣ। ਮੁੰਡੇ ਕਹਿੰਦੇ ਘਰਾਚੋਂ ਵਾਲੇ ਤਿਆਰ ਬਰ ਤਿਆਰ ਹੈ, ਗੱਲ ਬਰਨਾਲੇ ਦੀ ਹੈ। ਆਓ ਸਾਹਮਣੇ ਕਬੱਡੀ ਜਿਗਰੇ ਵਾਲੇ ਦੀ ਹੈ, ਕਬੱਡੀ ਜਿਗਰੇ ਵਾਲੇ ਦੀ ਹੈ। ਦਿਲਬਾਗ ਘਰਾਚੋਂ ਵਾਲਾ।
ਜਿਗਰੇ, ਜਿਗਰੇ ਵਾਲੇ, ਜਿਗਰੇ ਵਾਲੇ ਗਰਾਊਂਡਾਂ ਵਿੱਚ ਆਉਂਦੇ ਆ। ਕੁਲਜੀਤਾ ਘਰਾਚੋਂ ਵਾਲਾ, ਆਹ ਗਿੱਧੇ ਵਿੱਚ ਪੈਂਦੀ ਐ ਛਣਕਾਰ ਜਿਵੇਂ ਵੀ ਵੰਗਾਂ ਦੀ। ਖੇਡ ਕਬੱਡੀ ਖੇਡ ਐ ਯਾਰੋ, ਇਹ ਤੇ ਮਸਤ ਮਲੰਗਾਂ ਦੀ। ਕਿਸੇ ਨੂੰ ਮਿਲਦਾ ਬੁਲਟ ਸਫਾਰੀ, ਕਿਧਰੇ ਘੋੜਾ ਨਾਲੇ ਚਾਬੀ ਗੱਡੀ ਦੀ। ਆਹ ਗੱਜਣ ਵਾਲੇ ਦਾ ਦਿਲਬਾਗ ਕਰੇ ਅੱਜ ਸਿਫਤ ਕਬੱਡੀ ਦੀ।
ਆਓ ਕਹਿੰਦੇ ਕਰੇ ਸਿਫਤ ਕਬੱਡੀ ਦੀ, ਸਿਫਤਾਂ ਹੁੰਦੀਆਂ। ਗੋਬਿੰਦਪੁਰੀਆ ਪਾ ਕਬੱਡੀ ਮੱਲਾ। ਆਓ ਸਾਹਮਣੇ ਦਿਲਬਰ ਫੈਸਲੇ ਕਰ ਰਿਹਾ ਹੈ ਵੀ ਨੰਬਰ ਹੋਲਡ ਜਾਂ ਕੀ ਹੋਵੇਗਾ, ਇਹ ਸਮੇਂ ਦਾ ਇੰਤਜ਼ਾਰ। ਇਧਰਲੇ ਬੰਨੇ ਗੋਬਿੰਦਪੁਰੀਆ ਦੁਨੀਆ ਦਾ ਮੰਨਿਆ ਪਰਮੰਨਿਆ ਖਿਡਾਰੀ ਹੈ। ਔਰ ਕਹਿੰਦੇ ਮੂਨਕ ਦੇ ਗੁਲਜ਼ਾਰੀ ਦਾ ਭੰਗੜਾ ਦੁਨੀਆ ਦੇ ਵਿੱਚ ਹਿੱਟ ਹੋਇਆ, ਪਿੱਛੋਂ ਵਾਲੇ ਸ਼ੀਰੇ ਦੇ ਵੀਰ ਦਾ ਖਰਾਜੀ ਦਾ ਭੰਗੜਾ ਦੁਨੀਆ 'ਚ ਹਿੱਟ ਹੋਇਆ। ਆਓ ਸਾਹਮਣੇ ਸ਼ੰਕਰ ਜਹਾਜ਼ ਬਣਾਉਂਦਾ, ਦੀਪ ਐਕਸ਼ਨ ਵਿਖਾਉਂਦਾ, ਆਓ ਖੁਸ਼ੀ ਦੁੱਗਾਂ ਵਾਲਾ ਖੁੱਤੀ ਪਾਉਂਦਾ। ਏ ਆ ਗੋਬਿੰਦਪੁਰੀਆ, ਆ ਗੋਬਿੰਦਪੁਰੀਆ, ਆ ਗੋਬਿੰਦਪੁਰੀਆ। ਉਧਰ ਕਹਿੰਦੇ ਸੁੱਖਾ ਤੇ ਕਹਿੰਦੇ ਗੱਭਰੂ, ਪਰਮ ਘਰਾਚੋਂ ਵਾਲਾ ਨਹੀਂ ਜੱਫਾ ਲਾ ਸਕਿਆ ਕਿ ਦੇਖ ਲਾਂਗੇ ਜਦੋਂ ਕਦੇ ਦਾਅ ਲੱਗਿਆ ਤੇ ਘੁੱਗੀਆਂ ਦੀ ਡਾਰ ਕਿਵੇਂ ਬਾਜ ਘੇਰਦੀ। ਜੰਗਲਾਂ ਦੇ ਪੈਂਦੇ ਆ ਕਾਨੂੰਨ ਸਿੱਖਣੇ ਤੇ ਦੱਬੀ ਦੀ ਨਹੀਂ ਪੈੜ ਕਦੇ
ਭੁੱਖੇ ਸ਼ੇਰ ਦੀ, ਭੁੱਖੇ ਸ਼ੇਰ ਦੀ, ਆਹ ਦੱਬੀ ਦੀ ਨਹੀਂ ਪੈੜ ਕਦੇ ਭੁੱਖੇ ਸ਼ੇਰ ਦੀ। ਸ਼ੇਰਾਂ ਜਿਹੇ ਗੱਭਰੂ ਵਿੱਚ ਬਡਬਰ ਦੇ ਬੁੱਕਦੇ ਆ, ਖਾਧੀਆਂ ਹੋਈਆਂ ਹੋਣ ਖੁਰਾਕਾਂ ਤੇ ਫਿਰ ਘੱਟ ਹੀ ਯਾਰੋ ਰੁਕਦੇ ਆ। ਸ਼ੇਰਾਂ ਵਰਗੇ ਗੱਭਰੂ ਅੱਜ ਵਿੱਚ ਬਡਬਰ ਦੇ ਬੁੱਕਦੇ ਆ। ਆਹ ਬਡਬਰ ਦੇ ਵਿੱਚ ਮੇਲਾ ਆਏ ਸਾਲ ਵੱਡਾ ਜੁੜਦਾ ਹੈ।
ਉਧਰ ਸਾਡਾ ਕੁਲਦੀਪ ਦੁਬਈ ਭਰਾ ਕਹਿੰਦਾ ਵੀ 11,000 ਰੁਪਈਆ ਲੱਗਣਾ 11 ਬਾਈ, ਤੁਸੀਂ ਦਰਾਮਾਂ 'ਚ ਦੇ ਦਿਓ, ਕੋਈ ਗੱਲ ਨਹੀਂ, ਤੁਸੀਂ ਦਰਾਮਾਂ 'ਚ ਦੇ ਦਿਓ, ਦਿਓ 11,000। ਇਹ ਕਮੇਟੀਆਂ ਦਾ ਰੂਲ ਆ ਵੀ ਦੋ ਰੇਡਾਂ ਦੇ ਪੈਸੇ ਆ, ਇੱਕ ਜੱਫੇ ਦੇ ਪੈਸੇ ਆ। ਕੁਲਦੀਪ ਸਾਡਾ ਵੀਰ ਦੁਬਈ ਤੋਂ।
ਉਹ ਭਾਈ ਮੈਂ ਤਾਂ ਤੁਹਾਨੂੰ ਕਿਹਾ ਵੀ ਤੁਸੀਂ ਡਰਾਮਾ 'ਚ ਦੇ ਦਿਓ, ਦੇ ਦਿਓ 11,000 ਬਸ।
ਲਾਓ ਕੁਲਜੀਤਾ,
ਗੱਲ ਆ ਹੈ, ਗੱਲ ਤਾਂ ਕਮੇਟੀ ਵਾਲੇ ਕਹਿੰਦੇ ਆ ਸਰਪੰਚੀ ਦੀ ਗੱਲ ਖੜੀ ਖੜੀ ਆ ਬਚਨੋਂ ਤੇਰੇ ਤੇ, ਗੱਲ ਤਾਂ 11,000 ਤੇ ਖੜੀ ਆ। ਆਓ ਸਾਹਮਣੇ ਮੇਰੇ ਮਿੱਤਰੋ, ਏ ਆ ਪੁੱਠੀ, ਆ ਪੁੱਠੀ, ਆ ਪੁੱਠੀ, ਓਏ ਉਸਤਾਦ ਵਾਂਗੂ ਪਾਈ ਐ, ਉਸਤਾਦ ਵਾਂਗੂ ਪਾਈ ਐ, ਓਏ ਸੋਹਣ ਬਾਈ ਵਾਂਗੂ ਪਾਈ ਐ। ਇਹ ਘਰਾਚੋਂ ਵਾਲਾ ਭਜੂ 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 ਭਜੂ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਵਾਹ ਵੇ ਕੁਲਜੀਤਿਆ, ਵਾਹ ਓਏ ਕੁਲਜੀਤਿਆ, ਆ ਮੁੰਡਿਆ ਦਿਲ ਲੁੱਟ ਲਿਆ, ਐਨ ਦਿਲ ਲੁੱਟ ਕੇ ਲੈ ਗਿਆ। ਆਓ ਵੇਖਾਂਗੇ ਗੱਭਰੂ ਕਹਿੰਦੇ ਅੱਜ ਦਿਲ ਲੁੱਟਦੇ ਆ। ਉਧਰਲੇ ਪਾਸੇ ਪੈਂਦੀ ਹੋਈ ਰੇਡ, ਇਸ ਸਮੇਂ ਵੇਖਾਂਗੇ ਆ ਗੱਭਰੂ ਕਬੱਡੀ ਖੇਡਦੇ, ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਆਓ ਵੇਖਾਂਗੇ ਅੱਜ ਮੇਲਾ ਬੜਬਰ ਕੋਟਲੀ ਵਾਲਾ। ਓਏ ਮੇਰੇ ਮਿੱਤਰੋ, ਜੀਤ ਜੀਤ ਜੀਤ,
ਏ ਆ, ਏ ਆ, ਏ ਆ, ਪਿਆਰ ਨਾ, ਪਿਆਰ ਨਾ, ਪਿਆਰ ਨਾ, ਪਿਆਰ ਨਾ, ਪਿਆਰ ਨਾ ਕੋਟਲੀ ਵਾਲਿਆ, ਠੰਡਾ ਚਾਲੋ ਚੰਦਰਿਆ।
ਕਿ ਖੜੀ ਰਹੀ ਮੋਢੇ ਨਾਲ ਮੋਢਾ ਜੋੜ ਕੇ, ਆ ਦੇਸੀ ਜੱਟ ਪਾ ਦੂਗਾ।
ਆਓ ਸਰੇ ਹਲਾਰੇ ਬੱਲੀਏ। ਆ ਬਾਈ ਕਹਿੰਦਾ ਮੈਂ ਰੀਲ ਬਣਾਉਣੀ ਆ, ਮੈਨੂੰ ਉਹ ਦੱਸ। ਆਓ ਸਾਹਮਣੇ ਗੱਲਾਂ ਕਰਾਂਗੇ ਕਬੱਡੀ ਤੋਂ ਬਾਅਦ ਜਸ਼ਨ। ਆਓ ਸਾਹਮਣੇ ਘਰਾਚੋਂ ਵਾਲਾ ਆਇਆ, ਘਰਾਚੋਂ ਵਾਲਾ ਆਇਆ, ਘਰਾਚੋਂ ਵਾਲਾ ਛੰਟੀ ਆਇਆ ਹੋਇਆ ਵਿਕਾਸ। ਇਹ ਆਓ ਗਿਆ ਘਰਾਚੋਂ ਵਾਲਾ। ਆ ਜਸ਼ਨ ਕਹਿੰਦਾ ਯਾਦ ਮੇਰੀ ਤਾਂ ਆਉਂਦੀ ਹੋਣੀ, ਕੀਤੀਆਂ ਤੇ ਪਛਤਾਉਂਦੀ ਹੋਣੀ, ਆਪਣੇ ਅਥਰੂ ਦਿਲ ਦੀ ਤੱਕੜੀ ਤੋਲਦੀ ਹੋਣੀ ਆ। ਆ ਨਵਿਆਂ ਸੱਜਣਾ ਕੋਲ ਝੂਠ ਤਾਂ ਬੋਲਦੀ ਹੋਣੀ ਆ।
ਬੋਲਦੀ ਹੋਣੀ ਐ ਆ ਨਵਿਆਂ ਸੱਜਣਾ ਕੋਲ ਝੂਠ ਤਾਂ ਬੋਲਦੀ ਹੋਣੀ ਐ, ਪਰ ਵੇਖਾਂਗੇ ਆ ਮੈਦਾਨ 'ਚ ਝੂਠ ਨਹੀਂ ਚੱਲਦਾ।
ਆ ਨਵਿਆਂ ਸੱਜਣਾ ਕੋਲ
ਹੁਣ ਤੇ ਫੈਸਲੇ ਆ ਰੀਪਲੇ ਤੇ ਹੋ ਜਾਂਦੇ ਆ। ਇਧਰਲੇ ਪਾਸੇ ਜੱਫਾ, ਆ ਜੱਫਾ ਲੱਗ ਗਿਆ।
ਆਓ ਜੱਫਾ ਲੱਗ ਗਿਆ, ਦੁਨੀਆ ਨੂੰ ਪਤਾ ਲੱਗ ਗਿਆ ਵੀ ਜੱਫਾ ਲੱਗ ਗਿਆ। ਫਰੇ ਸਾਹਿਬ ਦੀ ਧਰਤੀ ਦਾ ਗੁਰਪ੍ਰੀਤ ਸਿੰਘ ਡੱਕਿਆ ਗਿਆ।
ਵਿਕਾਸ ਮਤਲੌਡੇ ਵਾਲੇ ਨੇ ਜੱਫਾ ਲਾਇਆ ਹੈ। ਲੈ ਵੀ ਬੂਟਿਆ ਵੇਖ ਸ਼ੈਂਟੀ
ਅਗਲਾ ਸ਼ਾਂਤੀ ਆ ਗਿਆ। ਅਗਲਾ ਮੈਚ ਤਾਂ ਬਾਹਲਾ ਤਗੜਾ ਹੋਊਗਾ ਮੇਰੇ ਮਿੱਤਰੋ। ਸੇਲ ਬਰਾ ਤੇ ਦੜਬਾ ਖੇਡ ਕਬੱਡੀ ਦਾ ਗੜਦਾ। ਆਓ ਕਹਿੰਦੇ ਘਰਾਚੋਂ ਵਾਲਾ ਆਉਂਦਾ, ਪੱਟਾਂ ਤੇ ਥਾਪੀਆਂ ਮਾਰਦਾ, ਸੋਮੇ ਪਹਿਲਵਾਨ ਦਾ ਭਤੀਜਾ ਮੇਰੇ ਮਿੱਤਰੋ। ਚਾਰ ਮੱਲ ਤਿਆਰ ਹੈ, ਵਿਕਾਸ ਹੈ, ਦੋ ਨਵੇਂ ਜੇ ਮੁੰਡੇ ਗੋਬਿੰਦਪੁਰ ਦੀ ਧਰਤੀ ਦੇ ਆ। ਆਓ ਸਾਹਮਣੇ ਗੋਬਿੰਦਪੁਰ ਅਹਿਮਦਗੜ੍ਹ। ਆਓ ਬੱਲੇ ਬੱਲੇ, ਆਓ ਬੱਲੇ ਬੱਲੇ।
ਚੱਕ ਸਾਧੂ, ਚੱਕ ਸਾਧੂ, ਚੱਕ ਸਾਧੂ ਵਾਲਾ ਛੋਟਾ ਸੋਹਣ ਟਰਾਈ ਕਰਦਾ।
ਪਰ ਸ਼ੈਂਟੀ ਵਾਪਸ ਆ ਗਿਆ ਹੈ। ਵਰੇ ਸਾਹਿਬ ਵਾਲਿਆ ਮੁੰਡਿਆ, ਜ਼ਿੰਮੇਵਾਰੀ ਵੱਡੀ ਐ। ਔਰ ਰੈੱਡ ਬੁੱਲ ਪੀ ਕੇ ਨਹੀਂ ਜ਼ਮੀਰ ਜਾਗਦੀ, ਇਨੋ ਪੀ ਕੇ ਪਚਦਾ ਨਹੀਂ ਪੈਸਾ ਬਾਪ ਦਾ। ਸਦਾ ਰਹੂ ਖੁਸ਼ ਧੀ ਪੁੱਤ ਮਿੱਤਰੋ, ਜਿਹੜਾ ਕਰੇ ਸਤਿਕਾਰ ਯਾਰੋ ਮਾਂ ਬਾਪ ਦਾ। ਸਦਾ ਰਹੂ ਖੁਸ਼ ਧੀ ਪੁੱਤ ਮਿੱਤਰੋ, ਜਿਹੜਾ ਕਰੇ ਸਤਿਕਾਰ ਲੋਕੋ ਮਾਂ ਬਾਪ ਦਾ। ਔਰ ਰੇਡ ਪੈ ਗਈ
ਆਓ ਰੇਡ ਕਹਿੰਦੇ ਘਰਾਚੋਂ ਵਾਲਾ, ਘਰਾਚੋਂ ਵਾਲਾ ਵੇਰ ਵੇਰ ਕੇ ਤੁਰਿਆ ਆਉਂਦਾ ਆ, ਮੁੰਡਾ ਵੇਰ ਵੇਰ ਕੇ ਤੁਰਿਆ ਆਉਂਦਾ। ਸ਼੍ਰੋਮਣੀ ਕਮੇਟੀ ਸਿੰਘਾਂ ਦੀ ਟੀਮ ਲਈ ਖੇਡਣ ਵਾਲਾ। ਆਓ ਸਾਹਮਣੇ ਮੇਰੇ ਮਿੱਤਰੋ, ਹਲਕਾ ਜਿਹਾ ਟੱਚ ਹੋਇਆ, ਸਤਿਗੁਰ ਫੈਸਲਾ ਕਰਦਾ। ਇਹ ਤਜਰਬੇਕਾਰ ਆ। ਓਏ ਨਾ ਭਰਾਵਾ ਨਾ, ਇਹ ਉਹ ਹੈ ਜਿਨ੍ਹਾਂ ਦੇ ਕਬੱਡੀ ਮੋਢਿਆਂ ਤੇ ਚੜ੍ਹ ਕੇ ਨੱਚੀ ਹੈ। ਇਹ ਉਹ ਹੈ ਜਿਨ੍ਹਾਂ ਦੇ ਕਬੱਡੀ ਮੋਢਿਆਂ ਤੇ ਚੜ੍ਹ ਚੜ੍ਹ ਨੱਚੀ ਹੈ। ਮੇਰੇ ਮਿੱਤਰੋ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ। ਉਧਰ ਕਹਿੰਦੇ ਨੌਜਵਾਨ ਬਰੇ ਸਾਹਿਬ ਦੀ ਧਰਤੀ ਹੈ, ਗੁਰੂਆਂ ਦੀ ਚਰਨ ਮੁਬਾਰਕ ਧਰਤੀ ਹੈ, ਵੱਡੀਆਂ ਗੱਲਾਂ ਨੇ। ਆਓ ਸਾਹਮਣੇ ਗੱਲ ਟਿਕਾਣੇ ਲੱਗੀ ਹੋਈ ਹੈ। ਆਓ ਮਾਲਾ ਗੋਬਿੰਦਪੁਰ, ਗੱਲਾਂ ਦੁਨੀਆ ਵਿੱਚ ਤੁਰੀਆਂ। ਆ ਜਾਂਦਾ ਗੱਭਰੂ ਬੁੱਕਦਾ, ਆ ਜਾਂਦਾ ਗੱਭਰੂ। ਬਾਈ ਅਗਲੇ ਮੈਚ ਲਈ ਸੇਲਬਰਾ ਤੇ ਦੜਬਾ, ਦੜਬਾ।
ਸੇਲਬਰਾ ਤੇ ਦਿੜਬਾ ਜਲਦੀ ਦੇ ਨਾਲ ਆ ਜਾਣ। ਸੇਲਬਰਾ ਤੇ ਦਿੜਬਾ ਮੇਰੇ ਮਿੱਤਰੋ, ਸੇਲਬਰਾ ਤੇ ਦਿੜਬਾ। ਪਰ ਘਰਾਚੋਂ ਵਾਲਾ ਆਓ ਸ਼ੈਂਟੀ ਕਹਿੰਦੇ ਆ ਨਹੀਂ ਰੀਸਾਂ, ਆ ਮੁੰਡਾ ਬੜਾ ਤੇਜ਼ ਤਰਾਰ ਹੈ। ਐਨ ਕਹਿੰਦੇ ਲਾ ਹਲਕਾ ਜਿਹਾ ਟੱਚ, ਪੁਆਇੰਟ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜਦਾ ਹੋਇਆ ਹੈ। ਅਗਲੀ ਰੇਡ ਫਿਰ ਗੁਰਪ੍ਰੀਤ, ਆਓ ਕਹਿੰਦੇ ਵਰੇ ਸਾਹਿਬ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਾਉਂਦਾ ਹੋਇਆ ਹੈ। ਆਓ ਵੇਖਾਂਗੇ, ਇਹ ਵੇਖੋ ਸਾਹਮਣੇ ਪੈਂਦੀ ਹੋਈ ਕਬੱਡੀ, ਵਿਕਾਸ ਤਿਆਰ ਹੈ, ਪਰ ਉਧਰਲੇ ਪਾਸੇ ਆਓ ਆ ਗਿਆ ਨੌਜਵਾਨ ਵਰੇ ਸਾਹਿਬ ਦਾ ਗੁਰਪ੍ਰੀਤ। ਅਗਲੀ ਰੇਡ ਘਰਾਚੋਂ ਵਾਲਾ ਕੁਲਜੀਤਾ ਤੁਰ ਪਿਆ ਵੱਡੇ ਵੀਰੇ।
ਆਓ ਘਰਾਚੋਂ ਵਾਲਾ ਕਹਿੰਦੇ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਆਓ ਸਾਹਮਣੇ ਕਹਿੰਦੇ ਮੱਲ ਦੀ ਕਬੱਡੀ ਮੜਕਾਂ ਵਾਲੀ ਹੈ। ਆਓ ਝੁਕਿਆ ਨੌਜਵਾਨ ਗੱਭਰੂ ਸਿੰਘ ਸਰਦਾਰ, ਸਰਦਾਰੀ ਵੀ ਸਾਂਭੀ ਹੈ। ਆਓ ਮੇਰੇ ਮਿੱਤਰੋ, ਮੁਕਾਬਲਾ ਵਿਕਾਸ ਦੇ ਨਾਲ, ਨਹੀਂ ਉਹ ਰੀਸਾਂ। ਆ ਮੱਲ ਵੱਡੇ ਵੱਡੇ ਆ। ਆਓ ਸੇਲਬਰਾ ਤੇ ਦੜਬਾ,
ਸੇਲਬਰਾ ਤੇ ਦਿੜਬਾ। ਪਰ ਇਧਰਲੇ ਪਾਸੇ ਵੇਖ, ਆ ਵਰੇ ਸਾਹਿਬ ਵਾਲੇ ਨੇ ਦੂਜੀ ਤੀਜੀ ਮੋੜਤੀ ਐ। ਜ਼ਿੰਮੇਵਾਰੀਆਂ ਵੱਡੀਆਂ ਪੈ ਗਈਆਂ ਕਿ ਵਿਰਲਾ ਹੀ ਪਿਓ ਨਾਲ ਪੁੱਤ ਖੇਤ ਜਾਂਦਾ, ਮਾਂ ਘੂਰੇ ਲਾਲ ਸਾਹਿਬ ਗੇਮ ਖੇਡੀ ਜਾਂਦਾ, ਸੱਟੇ ਦੀ ਕਮਾਈ ਨਾਲ ਘਰ ਨਾ ਜੁੜੇ। ਸੁੱਖੀ ਲੋਪੋ ਮਿਹਨਤ ਖੜਾਉਂਦੀ ਪੌਂਡਾਂ 'ਚ। ਓਏ ਬੈੱਡ ਉੱਤੇ ਬੈਠਾ ਜਿਹੜਾ ਰੋਟੀ ਭਾਲਦਾ, ਕਿੱਥੋਂ ਪੂਰੀ ਪਾ ਦੂ ਕੌਡੀ ਦੇ ਗਰਾਊਂਡਾਂ 'ਚ। ਬੈੱਡ ਉੱਤੇ ਬੈਠਾ ਜਿਹੜਾ ਰੋਟੀ ਭਾਲਦਾ, ਓਏ ਕਿੱਥੋਂ ਪੂਰੀ ਪਾ ਦੂ ਕੌਡੀ ਦੇ ਗਰਾਊਂਡਾਂ 'ਚ।
ਕੌਡੀ ਦੇ ਗਰਾਊਂਡਾਂ 'ਚ। ਆਓ ਸਾਹਮਣੇ, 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 ਸਾਹਮਣੇ। ਆ ਗੱਭਰੂ ਕਹਿੰਦੇ ਬੁੱਕਦਾ ਆਉਂਦਾ ਘਰਾਚੋਂ ਵਾਲਾ, ਸਵਾਦ ਵੱਖਰਾ, ਮਿਹਨਤਾਂ ਕਰਕੇ ਮੂਹਰੇ ਆਇਆ ਜਾਂਦਾ। ਆਓ ਸਾਹਮਣੇ, ਚਾਹੇ ਕਬੱਡੀ ਹੈ, ਚਾਹੇ ਕੋਈ ਵੀ ਖੇਤਰ ਹੈ, ਹਰੇਕ ਖੇਤਰ ਦੇ ਵਿੱਚ ਕਹਿੰਦੇ ਮਿਹਨਤ ਕਰਕੇ ਆਉਣਾ ਪੈਂਦਾ ਹੈ। ਪਿੱਪਲਾਂ ਦੀ ਜਗ੍ਹਾ ਤੇ ਪਤਾਸੇ ਰੱਖ ਕੇ ਕਰਦੇ ਉਡੀਕ ਜਿਹੜੇ ਚੰਗੇ ਟਾਈਮ ਦੀ। ਬੈੱਡ ਉੱਤੇ ਬੈਠ ਸੁਪਨੇ ਨਹੀਂ ਵੇਖੀਦੇ, ਦੱਸਦੇ ਸਿਆਣੇ ਆ ਬਿਮਾਰੀ ਵਹਿਮ ਦੀ। ਉਹ ਕਿੱਥੋਂ ਕਰੂਗਾ ਕਮਾਈ ਰਾਜਿਆ, ਜਿਹੜਾ ਦਿਨ ਕੱਟੇ ਹੱਥਾਂ ਦੀਆਂ ਲੀਕਾਂ ਵੇਖ ਕੇ ਤੇ ਮੰਜ਼ਲਾਂ ਤੇ ਪਹੁੰਚਿਆ ਨਹੀਂ ਜਾਂਦਾ ਪੰਮਿਆ, ਕੈਲੰਡਰਾਂ ਤੇ ਰੋਜ਼ ਹੀ ਤਰੀਕਾਂ ਵੇਖ ਕੇ।
ਤਰੀਕਾਂ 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 ਵੇਖ ਕੇ। ਪਰ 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 ਨਜ਼ਾਰਾ ਖੇਡ ਕਬੱਡੀ ਦਾ।
ਬੱਲਪੁਰੀਆ ਘੁੱਗੀ ਯਾਰ ਕਹਿੰਦਾ ਨਿੱਕੇ ਘੁੰਮਣਾ ਵਿੱਚ ਵੀ ਵੱਡਾ ਮੇਲਾ ਹੋਣਾ ਹੈ, ਤੇ ਘੁੱਗੀ ਕਾਂ ਨਾਲ ਪਾਉਂਦੀ ਨਹੀਂ ਉਹ ਦੋਸਤੀ, ਤੇ ਬਗਲਿਆਂ ਨੂੰ ਲੱਗੇ ਠੰਡ ਨਾ, ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕਾਂ ਤੇ ਮੰਨਣ।
ਮਰਾਸੀ ਕਦੇ ਮੰਗੇ ਸੰਗ ਨਾ, ਮਰਾਸੀ ਕਦੇ ਮੰਨੇ ਸੰਗ ਨਾ। ਆਓ ਵੇਖਾਂਗੇ ਆਹ ਉਧਰਲੇ ਪਾਸੇ ਇਸ ਸਮੇਂ ਆਹ ਰੇਡ ਪੈਂਦੀ ਹੋਈ ਹੈ, ਕੁਲਜੀਤਾ ਕਬੱਡੀ ਪਾ ਰਿਹਾ ਹੈ। ਆਓ ਵੇਖੋ 12 ਤਰੀਕ ਸੱਦਾ ਸਿੰਘ ਵਾਲੇ, ਪਰ ਇਧਰਲੇ ਪਾਸੇ ਵੇਖੋ ਜੱਫਾ ਚੱਕ ਸਾਬੂ ਵਾਲੇ
ਮੈਨੂੰ ਲੱਗਦਾ ਘਰਾਚੋਂ ਵਾਲਾ ਗਿਆ, ਘਰਾਚੋਂ ਵਾਲਾ ਗਿਆ, ਘਰਾਚੋਂ ਵਾਲਾ ਗਿਆ, ਘਰਾਚੋਂ ਵਾਲਾ ਗਿਆ। ਸੋਹਣ ਓਏ ਕੱਸ ਚੂੜੀ, ਕੱਸ ਚੂੜੀ, ਕੱਸ ਚੂੜੀ, ਕੱਸ ਚੂੜੀ। ਆ ਮੇਰਾ ਰੱਬਾ, ਜਿੰਦਾ ਲੱਗ ਗਿਆ, ਓ ਜਿੰਦਾ ਲੱਗ ਗਿਆ।
ਬੂਟਾ ਕਹਿੰਦਾ, ਬੂਟਾ ਕਹਿੰਦਾ ਘਰਾਚੋਂ ਵਾਲਾ ਗਿਆ, ਪਰ ਚੱਕ ਸਾਬੂ ਵਾਲਾ ਕਹਿੰਦਾ ਆਏ ਕਿਵੇਂ, ਆਏ ਕਿਵੇਂ, ਆਏ ਕਿਵੇਂ?
ਓਏ ਉਧਰ ਮੈਚ ਫਸ ਗਿਆ ਜਿਵੇਂ ਠਿਆਨੀ ਭੂਕਣੇ 'ਚ ਫਸਦੀ ਹੁੰਦੀ ਐ। ਅੱਧਾ ਕ ਨੰਬਰ ਉੱਪਰ ਐ, ਅੱਧਾ ਨੰਬਰ ਗੋਰੇ ਬਾਈ ਦੁੱਖ ਦਿੰਦਾ ਕੂਹਣੀ ਦੇ ਫੋੜੇ ਵਾਂਗੂ, ਜਿੰਨਾ ਚਿਰ ਮੈਚ ਨਹੀਂ ਮੁੱਕਦਾ। ਓਏ ਪਾ ਮੱਲਾ ਕਬੱਡੀ, ਮੁਮਾ ਵਾਲਾ ਪਾਰਸ ਭਰਾ ਸਾਡਾ, ਵਰੇ ਸਾਹਿਬ ਦੇ ਗੁਰੂ ਘਰ ਦੀਆਂ ਸਿਫਤਾਂ ਹੁੰਦੀਆਂ। ਆ ਮੱਲਾ ਪਾ ਕਬੱਡੀ। ਦਿਲਬਰਾ, ਮੈਚ ਨਾ ਰੋਕ ਭਰਾ ਬਣ ਕੇ।
ਇੱਕ ਕਬੱਡੀ ਦਿਲਬਰ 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 ਹੋਈ ਪਈ ਹੈ। ਦਿਲਬਰ ਝਨੇਰ, ਤਿੰਨ ਪੀੜ੍ਹੀਆਂ ਤੋਂ ਕਬੱਡੀ ਰਹੇ ਹੈ ਖੇਡ।
ਮੈਨੂੰ ਲੱਗਦਾ ਉਹ ਹੋਲਡ ਵਾਲੇ ਦੇ ਦੰਦਾ ਅੜ ਗਿਆ।
ਬਸ ਉੱਥੇ ਹੀ ਗੱਲ ਅੜੀ ਪਈ ਹੈ।
ਉੱਥੇ ਅੜ ਗਿਆ ਦਿਲਬਰ। ਸਤਿਗੁਰ, ਦੰਦਾ ਕਈ ਵਾਰੀ ਐਂ ਹੀ ਵੈਸੇ ਅੜ ਜਾਂਦਾ। ਕਈ ਵਾਰੀ ਪਿੰਡਾਂ ਵਿੱਚ ਕਿਸੇ ਬੰਦੇ ਨੂੰ ਉਦਾਂ ਹੀ ਕਹਿੰਦੇ ਭਾਈ ਇਹ ਸਰਪੰਚ ਆ। ਕਿਸੇ ਥਾਣੇ ਜਾ ਕੇ ਉਹਨੂੰ ਪੁੱਛਿਆ, ਭਾਈ ਤੈਨੂੰ ਸਰਪੰਚ ਕਾਹਤੋਂ ਕਹਿੰਦੇ ਆ, ਕਿੰਨੀਆਂ ਵੋਟਾਂ ਤੇ ਜਿੱਤਿਆ? ਕਹਿੰਦਾ ਭਾਈ ਵੋਟਾਂ ਬਾਟਾਂ ਦਾ ਖੜਾ ਨਹੀਂ ਸੀਗਾ, ਘਰਦਿਆਂ ਨੇ ਤੇ ਪਿੰਡ ਵਾਲਿਆਂ ਨੇ ਸਰਪੰਚ ਵਾਲਾ ਛੱਜ ਐਵੇਂ ਬੰਨ੍ਹਤਾ। ਇਹ ਵੀ ਹੋ ਜਾਂਦਾ ਕਈ ਵਾਰੀ। ਆ ਯਾਰ ਨੌਜਵਾਨ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਗਿਲੇ ਨਹੀਂ ਕਰਨੇ।
ਗਿਲਾ ਨਹੀਂ ਕਰਨਾ। ਬੜਬਰ ਵਾਲਿਓ, ਉਹ ਕੀ ਹਾਲ ਚਾਲ ਆ, ਕਿਵੇਂ ਹੋ? ਮਾੜਾ ਕੁ ਹੌਸਲੇ 'ਚ ਰਿਹਾ ਕਰੋ ਲਲਕਾਰਾ ਜਿਹਾ ਮਾਰ ਕੇ। ਬੜਪਰ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਂਕ ਪੁਗਾਉਂਦੇ ਆ। ਦਸਾਂ ਨਹੁੰਆਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਆ। ਖਰੇ ਖੋਟੇ ਦੀ ਪਰਖ ਇਹਨਾਂ ਨੂੰ, ਗੱਲ ਕਰਦੇ ਟਣਕਾ ਕੇ। ਰਾਜੇ ਖੇਲੇ ਸੱਚੇ ਮਿੱਤਰ, ਮਿਲਦੇ ਜੱਫੀਆਂ ਪਾ ਕੇ। ਜਿਉਂਦੇ ਰਹੋ, ਤੁਹਾਡਾ ਪਿਆਰ ਬਣਿਆ ਰਵੇ। ਸਤਿਗੁਰ।
ਆ ਤੁਰ ਪਿਆ ਗੋਬਿੰਦਪੁਰੇ ਵਾਲਾ, ਤੁਰ ਪਿਆ ਗੋਬਿੰਦਪੁਰੇ ਵਾਲਾ। ਆ ਗੁਰਜੀਵ ਨੰਨੜ ਅਮਰੀਕਾ ਤੋਂ ਆਨੰਦ ਮਾਣਦਾ ਹੈ। ਆਓ ਵੇਖਾਂਗੇ ਕੋਟਲੀ ਵਾਲਾ, ਕੋਟਲੀ ਵਾਲਾ, ਕੋਟਲੀ ਵਾਲਾ, ਗੋਬਿੰਦਪੁਰੀਆ, ਆ ਕੀ ਘੋਲ ਕੇ ਤਵੀਤ ਪਿਆਤਾ ਵੇ, ਲੱਗੀ ਤੇਰੇ ਮਗਰ ਫਿਰਾਂ।
ਤੇਰੇ ਮਗਰ ਫਿਰਾਂ। ਆ ਨਿੱਕੇ ਬੱਜੀ ਦਾ ਭੰਗੜਾ ਦੱਸਦਾ ਵੀ ਲੱਗਦਾ ਗੋਬਿੰਦਪੁਰ ਵਾਲੇ ਜਿੱਤ ਗਏ। ਉਧਰ ਦੀ ਕਾਪੀ ਦੀ ਹਿੱਕ ਧੜਕਦੀ ਆ ਨੰਬਰਾਂ ਵਾਲੇ ਦੀ। ਅਗਲਾ ਮੈਚ ਸੇਲ ਬਰਾ।